ਜਿਹੜਾ ਮਿੱਠਾ ਹੈ, ਮਿੱਠੇ ਦਾ ਤੇ ਸ਼ੂਗਰ ਦਾ ਜਿਵੇਂ ਜੁੜ, ਮਤਲਬ ਕਈ ਬੰਦੇ ਮਿੱਠਾ ਬਿਲਕੁਲ ਹੀ ਮਤਲਬ ਜ਼ੀਰੋ ਕਰ ਦਿੰਦੇ ਆ ਖਾਣਾ, ਤੇ ਫਿਰ ਮਿੱਠੇ 'ਚ ਖੰਡ ਵੀ ਹੈ, ਗੁੜ ਵੀ ਹੈ, ਕਿੰਨੇ ਚਿਰ ਆ ਗਿਆ, ਇਹਦੇ ਬਾਰੇ ਥੋੜ੍ਹਾ ਜਿਹਾ ਖੁੱਲ੍ਹ ਕੇ ਗੱਲ।
ਹੂੰ ਹੂੰ ਦੇਖੋ, ਜਿਹੜਾ ਮਿੱਠਾ ਹੈ ਨਾ ਜੀ, ਉਹ ਅਸੀਂ ਕਹਿੰਦੇ ਹਾਂ ਅਵੋਇਡ ਕਰੋ। ਅਵੋਇਡ ਕਿਹੜਾ? ਜਿਹੜਾ ਪ੍ਰੋਸੈਸ ਮਿੱਠਾ,
ਪ੍ਰੋਸੈਸਡ, ਮਤਲਬ ਗੁੜ ਪ੍ਰੋਸੈਸਡ 'ਚ ਨਹੀਂ ਆਉਂਦਾ
ਜਿਵੇਂ ਗੰਨੇ ਦਾ ਰਸ ਹੈ, ਉਹਦੇ 'ਚ ਕੈਲਰੀ ਨਹੀਂ ਹੈਗੀ, ਸ਼ੂਗਰ ਨਹੀਂ ਵਧਾਉਂਦਾ, ਪੀਣਾ ਚਾਹੀਦਾ, ਪਰ ਪਲੇਨ ਪੀਣਾ ਚਾਹੀਦਾ।
ਜੀ। ਹੂੰ
ਉਹ 'ਚ ਅਦਰਕ, ਨਿੰਬੂ ਜੇ ਉਹ ਨਹੀਂ ਪਾਉਣਾ। ਉਹਨੂੰ ਕਹੋ ਵੀ ਗੰਨੇ ਦਾ ਰਸ ਪੀਣਾ ਤਾਂ ਪਲੇਨ ਪੀਣਾ।
ਅੱਛਾ ਜੀ।
ਓਕੇ
ਬਰਤਨ ਧੋ ਲਾ, ਬਾਕੀ ਸਮਾਨ ਹਟਾ ਦੇ, ਗੰਨਾ ਪਾ ਤੇ ਰਸ ਪਿਲਾ।
ਉਹ ਕਹਿੰਦੇ ਕਿ ਪੁਦੀਨਾ ਤੇ ਅਦਰਕ ਤਾਂ ਜ਼ਰੂਰ ਪਾਉਣਾ ਚਾਹੀਦਾ।
ਨਹੀਂ, ਉਹ ਡਾਈਜੈਸ਼ਨ ਵਾਸਤੇ ਹੈ, ਲੇਕਿਨ ਡਾਇਬਟਿਕ ਪੇਸ਼ੈਂਟ ਨੂੰ ਨਹੀਂ ਦੇਣਾ ਚਾਹੀਦਾ। ਉਹ ਇਕੱਲਾ ਗੰਨੇ ਦਾ ਰਸ ਦਿਓ। ਤੇ ਉਸ ਤੋਂ ਬਾਅਦ ਦੂਜੀ ਚੀਜ਼, ਖਜੂਰ ਖਾ ਸਕਦਾ, ਸੇਬ ਖਾ ਸਕਦਾ। ਇੱਕ ਬਹੁਤ ਮਿੱਠਾ ਫਲ ਹੈ ਜਿਹਨੂੰ ਅਸੀਂ ਸੀਤਾ ਫਲ ਕਹਿੰਦੇ ਹਾਂ,
ਜੀ।
ਹੂੰ
ਉਹ ਖਾ ਸਕਦਾ।
ਹਾਂਜੀ ਹਾਂ।
ਇੱਕ ਉਹਦੇ ਨਾਲ ਹੀ ਰਾਮ ਫਲ ਆਉਂਦਾ।
ਹਾਂ, ਉਹ ਪਿਆ ਜੀ, ਉਹ ਵੀ
ਉਹ ਪਿਆ,
ਹਾਂ
ਝਾਕੀ ਮੇਰੇ ਵੱਲ ਝਾਕੀ ਜਾਂਦਾ ਜੀ ਉਹ।
ਉਹ ਬਹੁਤ ਮਿੱਠਾ ਹੈ, ਉਹ
ਹਾਂ
ਹਾਂ, ਇਹ ਵੀ ਮਿੱਠਾ, ਇਹ ਵੀ ਖਾਣਾ ਚਾਹੀਦਾ, ਮਤਲਬ ਤੁਸੀਂ
ਠੀਕ ਹੈ ਜੀ।
ਨਹੀਂ ਖਾਣਾ ਚਾਹੀਦਾ।
ਖਾਣਾ ਚਾਹੀਦਾ।
ਖਾਣਾ ਚਾਹੀਦਾ ਜੀ।
ਅੱਛਾ, ਇਹ ਖਾਣੇ ਚਾਹੀਦੇ ਹੈ
ਹਾਂ, ਇਹ ਫਰੂਟ ਖਾਣੇ ਚਾਹੀਦੇ ਆ
ਹਾਂ
ਸ਼ੂਗਰ ਵਾਲਿਆਂ ਨੂੰ।
ਡਾਇਬਟਿਕ ਪੇਸ਼ੈਂਟ ਨੂੰ। ਜਦੋਂ ਖਾਣੇ ਚਾਹੀਦੇ ਆ ਸਵੇਰੇ ਸਵੇਰੇ 10-11 ਵਜੇ ਤੋਂ ਪਹਿਲਾਂ ਪਹਿਲਾਂ।
ਹਾਂ,
ਉਹ ਆਲੂ ਬੁਖਾਰਾ ਖਾਓ, ਸੇਬ ਖਾਓ, ਮਤਲਬ ਇੱਕ ਦਿਨ 'ਚ ਇੱਕ ਫਰੂਟ ਕੋਈ ਵੀ ਖਾਓ, ਅੱਛਾ ਸੋਲਿਡ ਫਰੂਟ ਖਾਓ।
ਹੂੰ
ਠੀਕ ਹੈ।
ਕਈ ਤਾਂ ਵਿਚਾਰੇ ਅੰਬ ਵੀ ਨਹੀਂ ਖਾਂਦੇ, ਨਹੀਂ ਜੀ ਚ
ਉਹਦੇ ਨਾਲ ਤੁਹਾਡੀ ਜੇ ਹਾਂ,
ਹਾਂ, ਵੀ
ਸ਼ੂਗਰ ਬਹੁਤ ਹੈ, ਚੀਕੂ
ਮੈਂ ਤੇ ਐਤਕੀ
ਗਰਮ ਹੋ ਜਾਊ।
ਸ਼ੂਗਰ ਬਹੁਤ।
ਸੀਜ਼ਨ 'ਚ ਬੜੇ ਲੋਕਾਂ ਨੂੰ ਅੰਬ ਖਿਲਾਏ ਜੀ। ਮੈਨੂੰ ਤਾਂ ਬੜੇ ਬਜ਼ੁਰਗਾਂ ਨੇ, ਬੁੜੀਆਂ ਨੇ ਅਸੀਸਾਂ ਦਿੱਤੀਆਂ, ਕਹਿੰਦੇ ਪੁੱਤ ਜੀਭ ਦਾ ਸਵਾਦ ਹੀ ਮੁੱਕਿਆ ਪਿਆ ਸੀ ਜਦੋਂ ਦਾ ਤੈਂ ਕਿਹਾ ਸੀ ਤਾਂ ਆਪਦਾ ਐਸੀ ਤੈਸੀ ਕਰਾਵੇ ਕੋਈ, ਅਸੀਂ ਤਾਂ ਖਾਂਦੀਆਂ ਰਹੀਆਂ।
ਹਾਂ, ਕਈ ਕਈ ਸਾਲ ਹੋ ਗਏ ਨਹੀਂ ਖਾਦੇ ਗੇ।
ਮੈਂ ਕਿਹਾ ਜੀ ਗੱਲ ਸੁਣੋ, ਮੈਂ ਇੱਕ ਤਾਂ ਗੱਲ ਕਹਿਣਾ ਹੁੰਦਾ ਵੀ ਜਦੋਂ ਤੁਸੀਂ ਬਿਨਾਂ ਖਾਧੇ ਮਰਨ ਨੂੰ ਤਿਆਰ ਹੋ, ਖਾ ਪੀ ਕੇ ਮਰ ਲਓ ਫਿਰ, ਵੀ ਕੁਛ ਤਾਂ ਖਾਓ ਨਾ, ਵੀ ਘੱਟੋ ਘੱਟ ਡਾਕਟਰ ਦੀ ਸਲਾਹ ਨਾਲ ਛੱਡੋ ਜੇ ਕੁਛ ਛੱਡਣਾ।
ਹਾਂ ਹਾਂ।
ਹੂੰ
ਹਾਂ ਜੀ ਜੀ।
ਡਾਕਟਰ ਕਹਿੰਦਾ ਮਿੱਠਾ ਬੰਦ ਕਰ ਦਿਓ, ਇਹਦਾ ਮਤਲਬ ਥੋੜ੍ਹੀ ਵੀ ਹਰ ਚੀਜ਼ ਮਿੱਠੀ ਬੰਦ ਕਰ ਦਿਓ।
ਹੂੰ
ਹੂੰ।
ਜਿਹੜੀ ਚੀਜ਼ ਸਾਨੂੰ ਰੱਬ ਦੇ ਰਿਹਾ, ਸਮਝ ਗਏ ਨਾ ਜੀ, ਫਲ ਹੈ, ਕੋਈ ਵੀ ਚੀਜ਼ ਉਹ ਮਿੱਠੀ ਸਾਨੂੰ ਪ੍ਰਦਾਨ ਕਰ ਰਿਹਾ, ਉਹ 'ਚ ਸ਼ੂਗਰ ਨਹੀਂ ਹੈਗੀ,
ਠੀਕ ਹੈ ਜੀ। ਹੂੰ।
ਅੱਛਾ, ਸ਼ੂਗਰ ਵਾਲੇ ਜਿਹੜੇ ਪੇਸ਼ੈਂਟ ਆ ਉਹ ਮਿੱਠਾ ਫਲ ਖਾ ਸਕਦੇ ਆ, ਰਾਮਫਲ, ਸੀਤਾਫਲ।
ਖਾ ਸਕਦੇ ਆ। ਹਾਂ ਹਾਂ।
ਮੈਂ ਇੱਕ ਵੇਖੇ ਹੈਗੇ ਨੇ,
ਹੁਣ ਜਿਹੜੀ ਚੀਜ਼ ਸਾਨੂੰ ਜੱਗ ਦੇ ਰਿਹਾ, ਫਲਾਂ ਦਾ ਜੂਸ ਕੱਢ ਕੇ ਦੇਤਾ, ਉਹ ਨੁਕਸਾਨ, ਜੂਸ ਨੁਕਸਾਨ ਕਰਦਾ।
ਇਹਦੇ ਨਾਲ ਇਫੈਕਟ ਨਹੀਂ ਹੁੰਦਾ ਸਾਡੀ ਬਾਡੀ ਤੇ?
ਕਿਹਦੇ ਨਾਲ ਜੀ?
ਮਤਲਬ ਜਿਹੜੇ ਇਹ ਸੀਤਾਫਲ ਹੋ ਗਿਆ, ਰਾਮਫਲ, ਇਹ ਜ਼ਿਆਦਾ ਮਿੱਠੇ।
ਬਹੁਤ ਗੁੱਡ ਰਹੋਗੇ ਤੁਸੀਂ।
ਅੱਛਾ।
ਹਾਂ, ਆ ਡਰੈਗਨ ਫਰੂਟ ਬਹੁਤ ਸਵਾਦ ਹੈ ਉਹਦੇ ਵਿੱਚ।
ਹੂੰ।
ਮਤਲਬ ਇਹ ਚੀਜ਼ਾਂ ਸ਼ੂਗਰ ਨੂੰ ਕੰਟਰੋਲ ਕਰਦੀਆਂ ਨੇ।
ਜਿਹੜਾ ਮਿੱਠਾ ਹੈ, ਮਿੱਠੇ ਦਾ ਤੇ ਸ਼ੂਗਰ ਦਾ ਜਿਵੇਂ ਜੁੜ, ਮਤਲਬ ਕਈ ਬੰਦੇ ਮਿੱਠਾ ਬਿਲਕੁਲ ਹੀ ਮਤਲਬ ਜ਼ੀਰੋ ਕਰ ਦਿੰਦੇ ਆ ਖਾਣਾ, ਤੇ ਫਿਰ ਮਿੱਠੇ 'ਚ ਖੰਡ ਵੀ ਹੈ, ਗੁੜ ਵੀ ਹੈ, ਕਿੰਨੇ ਚਿਰ ਆ ਗਿਆ, ਇਹਦੇ ਬਾਰੇ ਥੋੜ੍ਹਾ ਜਿਹਾ ਖੁੱਲ੍ਹ ਕੇ ਗੱਲ।
ਹੂੰ ਹੂੰ ਦੇਖੋ, ਜਿਹੜਾ ਮਿੱਠਾ ਹੈ ਨਾ ਜੀ, ਉਹ ਅਸੀਂ ਕਹਿੰਦੇ ਹਾਂ ਅਵੋਇਡ ਕਰੋ। ਅਵੋਇਡ ਕਿਹੜਾ? ਜਿਹੜਾ ਪ੍ਰੋਸੈਸ ਮਿੱਠਾ,
ਪ੍ਰੋਸੈਸਡ, ਮਤਲਬ ਗੁੜ ਪ੍ਰੋਸੈਸਡ 'ਚ ਨਹੀਂ ਆਉਂਦਾ
ਜਿਵੇਂ ਗੰਨੇ ਦਾ ਰਸ ਹੈ, ਉਹਦੇ 'ਚ ਕੈਲਰੀ ਨਹੀਂ ਹੈਗੀ, ਸ਼ੂਗਰ ਨਹੀਂ ਵਧਾਉਂਦਾ,
ਜੀ।
ਹੂੰ।
ਪੀਣਾ ਚਾਹੀਦਾ, ਪਰ ਪਲੇਨ ਪੀਣਾ ਚਾਹੀਦਾ। ਉਹ 'ਚ ਅਦਰਕ, ਨਿੰਬੂ ਜੇ ਉਹ ਨਹੀਂ ਪਾਉਣਾ। ਉਹਨੂੰ
ਅੱਛਾ ਜੀ।
ਅੱਛਾ।
ਕਹੋ ਵੀ ਗੰਨੇ ਦਾ ਰਸ ਪੀਣਾ ਤਾਂ ਪਲੇਨ ਪੀਣਾ।
ਓਕੇ।
ਬਰਤਨ ਧੋ ਲਾ, ਬਾਕੀ ਸਮਾਨ ਹਟਾ ਦੇ, ਗੰਨਾ ਪਾ ਤੇ ਰਸ ਪਿਲਾ।
ਉਹ ਕਹਿੰਦੇ ਕਿ ਪੁਦੀਨਾ ਤੇ ਅਦਰਕ ਤਾਂ ਜ਼ਰੂਰ ਪਾਉਣਾ ਚਾਹੀਦਾ।
ਨਹੀਂ, ਉਹ ਡਾਈਜੈਸ਼ਨ ਵਾਸਤੇ ਹੈ, ਲੇਕਿਨ ਡਾਇਬਟਿਕ ਪੇਸ਼ੈਂਟ ਨੂੰ ਨਹੀਂ ਦੇਣਾ ਚਾਹੀਦਾ। ਉਹ ਇਕੱਲਾ ਗੰਨੇ ਦਾ ਰਸ ਦਿਓ। ਤੇ ਉਸ ਤੋਂ ਬਾਅਦ ਦੂਜੀ ਚੀਜ਼, ਖਜੂਰ ਖਾ ਸਕਦਾ, ਸੇਬ ਖਾ ਸਕਦਾ। ਇੱਕ ਬਹੁਤ ਮਿੱਠਾ ਫਲ ਹੈ ਜਿਹਨੂੰ ਅਸੀਂ ਸੀਤਾ ਫਲ ਕਹਿੰਦੇ ਹਾਂ,
ਜੀ।
ਹੂੰ
ਉਹ ਖਾ ਸਕਦਾ।
ਹਾਂ ਜੀ, ਹਾਂ।
ਇੱਕ ਉਹਦੇ ਨਾਲ ਹੀ ਰਾਮ ਫਲ ਆਉਂਦਾ।
ਹਾਂ, ਉਹ ਪਿਆ ਜੀ, ਉਹ ਵੀ ਮੈਂ
ਉਹ ਪਿਆ।
ਹਾਂ
ਝਾਕੀ, ਮੇਰੇ ਵੱਲ ਝਾਕੀ ਜਾਂਦਾ ਜੀ ਉਹ।
ਉਹ ਬਹੁਤ ਮਿੱਠਾ ਹੈ ਉਹ।
ਹਾਂ,
ਹਾਂ, ਇਹ ਵੀ ਮਿੱਠਾ, ਇਹ ਵੀ ਖਾਣਾ ਚਾਹੀਦਾ।
ਠੀਕ ਹੈ ਜੀ।
ਮਤਲਬ ਤੁਸੀਂ ਖਾਣਾ ਚਾਹੀਦਾ।
ਨਹੀਂ ਖਾਣਾ ਚਾਹੀਦਾ?
ਖਾਣਾ ਚਾਹੀਦਾ ਜੀ।
ਅੱਛਾ, ਇਹ ਖਾਣੇ ਚਾਹੀਦੇ
ਹਾਂ, ਇਹ ਫਰੂਟ ਖਾਣੇ ਚਾਹੀਦੇ ਆ
ਹਾਂ
ਸ਼ੂਗਰ ਵਾਲੇ ਨੂੰ।
ਡਾਇਬਟਿਕ ਪੇਸ਼ੈਂਟ ਨੂੰ। ਜਦੋਂ ਖਾਣੇ ਚਾਹੀਦੇ ਆ ਸਵੇਰੇ ਸਵੇਰੇ 10-11 ਵਜੇ ਤੋਂ ਪਹਿਲਾਂ ਪਹਿਲਾਂ।
ਹਾਂ,
ਉਹ ਆਲੂ ਬੁਖਾਰਾ ਖਾਓ, ਸੇਬ ਖਾਓ, ਮਤਲਬ ਇੱਕ ਦਿਨ 'ਚ ਇੱਕ ਫਰੂਟ ਕੋਈ ਵੀ ਖਾਓ, ਅੱਛਾ ਸੋਲਿਡ ਫਰੂਟ ਖਾਓ।
ਠੀਕ ਹੈ।
ਹੂੰ।
ਕਈ ਤਾਂ ਵਿਚਾਰੇ ਅੰਬ ਵੀ ਨਹੀਂ ਖਾਂਦੇ, ਨਹੀਂ ਜੀ ਚ
ਉਹਦੇ ਨਾਲ ਤੁਹਾਡੀ ਜੇ ਹਾਂ,
ਹਾਂ, ਵੀ
ਸ਼ੂਗਰ ਬਹੁਤ ਹੈ, ਚੀਕੂ
ਮੈਂ ਤੇ ਐਤਕੀ
ਗਰਮ ਹੋ ਜੂ।
ਸ਼ੂਗਰ ਬਹੁਤ।
ਸੀਜ਼ਨ 'ਚ ਬੜੇ ਲੋਕਾਂ ਨੂੰ ਅੰਬ ਖਿਲਾਏ ਜੀ। ਮੈਨੂੰ ਤਾਂ ਬੜੇ ਬਜ਼ੁਰਗਾਂ ਨੇ, ਬੁੜੀਆਂ ਨੇ ਅਸੀਸਾਂ ਦਿੱਤੀਆਂ, ਕਹਿੰਦੇ ਪੁੱਤ ਜੀਭ ਦਾ ਸਵਾਦ ਹੀ ਮੁੱਕਿਆ ਪਿਆ ਸੀ ਜਦੋਂ ਦਾ ਤੈਂ ਕਿਹਾ ਸੀ ਤਾਂ ਆਪਦਾ ਐਸੀ ਤੈਸੀ ਕਰਾਵੇ ਕੋਈ, ਅਸੀਂ ਤਾਂ ਖਾਂਦੀਆਂ ਰਹੀਆਂ।
ਹਾਂ, ਕਈ ਕਈ ਸਾਲ ਹੋ ਗਏ ਨਹੀਂ ਖਾਦੇ ਗੇ।
ਮੈਂ ਕਿਹਾ ਜੀ ਗੱਲ ਸੁਣੋ, ਮੈਂ ਇੱਕ ਤਾਂ ਗੱਲ ਕਹਿਣਾ ਹੁੰਦਾ ਵੀ ਜਦੋਂ ਤੁਸੀਂ ਬਿਨਾਂ ਖਾਧੇ ਮਰਨ ਨੂੰ ਤਿਆਰ ਹੋ, ਖਾ ਪੀ ਕੇ ਮਰ ਲਓ ਫਿਰ, ਵੀ ਕੁਛ ਤਾਂ ਖਾਓ ਨਾ, ਵੀ ਘੱਟੋ ਘੱਟ ਡਾਕਟਰ ਦੀ ਸਲਾਹ ਨਾਲ ਛੱਡੋ ਜੇ ਕੁਛ ਛੱਡਣਾ।
ਹਾਂ ਹਾਂ
ਹੂੰ
ਹਾਂ ਜੀ ਜੀ,
ਡਾਕਟਰ ਕਹਿੰਦਾ ਮਿੱਠਾ ਬੰਦ ਕਰ ਦਿਓ, ਇਹਦਾ ਮਤਲਬ ਥੋੜੀ ਵੀ ਹਰ ਚੀਜ਼ ਮਿੱਠੀ ਬੰਦ ਕਰ ਦਿਓ।
ਹੂੰ।
ਹੂੰ।
ਜਿਹੜੀ ਚੀਜ਼ ਸਾਨੂੰ ਰੱਬ ਦੇ ਰਿਹਾ, ਸਮਝ ਗਏ ਨਾ ਜੀ, ਫਲ ਹੈ, ਕੋਈ ਵੀ ਚੀਜ਼ ਉਹ ਮਿੱਠੀ ਸਾਨੂੰ ਪ੍ਰਦਾਨ ਕਰ ਰਿਹਾ, ਉਹ 'ਚ ਸ਼ੂਗਰ ਨਹੀਂ ਹੈਗੀ,
ਠੀਕ ਹੈ ਜੀ। ਹੂੰ।
ਅੱਛਾ, ਸ਼ੂਗਰ ਵਾਲੇ ਜਿਹੜੇ ਪੇਸ਼ੈਂਟ ਆ ਉਹ ਮਿੱਠਾ ਫਲ ਖਾ ਸਕਦੇ ਆ, ਰਾਮਫਲ, ਸੀਤਾਫਲ।
ਖਾ ਸਕਦੇ ਆ। ਹਾਂ ਹਾਂ।
ਮੈਂ ਇੱਕ ਵੇਖੇ ਹੈਗੇ ਨੇ।
ਹੁਣ ਜਿਹੜੀ ਚੀਜ਼ ਸਾਨੂੰ ਜੱਗ ਦੇ ਰਿਹਾ, ਫਲਾਂ ਦਾ ਜੂਸ ਕੱਢ ਕੇ ਦੇਤਾ, ਉਹ ਨੁਕਸਾਨ, ਜੂਸ ਨੁਕਸਾਨ ਕਰਦਾ।
ਇਹਦੇ ਨਾਲ ਇਫੈਕਟ ਨਹੀਂ ਹੁੰਦਾ ਸਾਡੀ ਬਾਡੀ ਤੇ?
ਕਿਹਦੇ ਨਾਲ ਜੀ?
ਮਤਲਬ ਜਿਹੜੇ ਇਹ ਸੀਤਾਫਲ ਹੋ ਗਿਆ, ਰਾਮਫਲ, ਇਹ ਜ਼ਿਆਦਾ ਮਿੱਠੇ।
ਬਹੁਤ ਗੁੱਡ ਰਹੋਗੇ ਤੁਸੀਂ।
ਅੱਛਾ।
ਹਾਂ, ਆ ਡਰੈਗਨ ਫਰੂਟ ਬਹੁਤ ਸਵਾਦ ਹੈ ਉਹਦੇ ਵਿੱਚ। ਮਤਲਬ ਇਹ ਚੀਜ਼ਾਂ ਸ਼ੂਗਰ ਨੂੰ ਕੰਟਰੋਲ ਕਰਦੀਆਂ ਨੇ।
ਹੂੰ।